ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੁਆਰੇਆਣਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਵਾਲੇ ਪਾਸਿਓਂ ਆਉਣੇ ਆ ਤਾਂ ਦੋਸਤੋ ਸਿੱਧੀ ਸੜਕ ਇਸ ਪਿੰਡ ਦੇ ਵਿੱਚ ਆਉਂਦੀ ਹੈ, ਅੱਗੇ ਸੜਕ ਢੀਮਾਂ ਵਾਲੀ ਨੂੰ ਲੰਘਦੀ ਹੈ। ਇਹਦੇ ਨੇੜੇ ਜਲਾਲਿਆਣਾ, ਸੰਧਵਾਂ ਇਹ ਪਿੰਡ ਰਹਿ ਗਏ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਖੇਤੀਬਾੜੀ ਕਰਦਾ ਤੇ ਨਾਲ ਕੁਝ ਕੁ ਪਸ਼ੂ ਜਿਵੇਂ ਆਮ ਪਸ਼ੂ ਪਾਲਕ ਰੱਖਦੇ ਆ, ਉਵੇਂ ਇਹ ਬਾਈ ਵੀ ਘਰੇ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਜਰਸੀ ਨਸਲ ਦਾ ਸ਼ੌਂਕ ਹੈ ਤੇ ਜਰਸੀ ਗਾਵਾਂ ਹੀ ਘਰ 'ਚ ਰੱਖੀਆਂ ਹੋਈਆਂ। ਤਿੰਨ ਦੁੱਧ ਵਾਲੀਆਂ ਗਾਵਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ ਤੇ ਨਾਲ ਇਹਨਾਂ ਦੇ ਬੱਚੇ ਜਿਹੜੇ ਅੱਗੇ ਜਿਵੇਂ ਵੱਧਦੇ ਜਾਂਦੇ ਆ, ਜਿਵੇਂ ਗਾਵਾਂ ਜਿਹੜੀਆਂ ਜਾਂ ਵਹਿੜਾਂ ਗੱਭਣ ਹੋ ਕੇ ਫਿਰ ਦੁੱਧ ਤੇ ਆਉਂਦੀਆਂ, ਇਸ ਤਰੀਕੇ ਨਾਲ ਇਹ ਪਸ਼ੂ ਪਾਲਣ ਦਾ ਕੰਮ ਅੱਗੇ ਬਾਈ ਦਾ ਵੱਧ ਰਿਹਾ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਵਹਿੜ ਵਿਕਾਊ ਕੀਤੀ ਹੈ। ਡਿਟੇਲ ਇਹਦੀ ਮਿਲ ਜੂਗੀ, ਇਹਦੀ ਮਾਂ ਵੀ ਬਾਈ ਦੇ ਕੋਲ ਮੌਜੂਦ ਹੈ, ਦੁੱਧ ਤੇ ਚੱਲਦੀ ਹੈ, ਤਾਜੀ ਸੂਈ ਵੀ ਹੈ ਤੇ ਇਹ ਵਹਿੜ ਵੀ ਅੱਗੇ ਗੱਭਣ ਹੈ, ਕੁਝ ਦਿਨ ਲੈਂਦੀ ਹੈ ਸੂਣ 'ਚ। ਇਹ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਹਾਂ, ਇੱਕ ਗੱਲ ਕਲੀਅਰ ਹੈ ਵੀ ਜਿਹਨੇ ਜਰਸੀ ਤੇ ਕੰਮ ਕਰਨਾ ਹੈ, ਇੱਕ ਆਮ ਪਸ਼ੂ ਪਾਲਕ ਕੋਲੋਂ ਤੁਹਾਨੂੰ ਘਰੇਲੂ ਵਹਿੜ ਦਿਖਾ ਰਿਹਾ ਤੇ ਮੈਨੂੰ ਆਸ ਆ ਵੀ ਤੁਹਾਨੂੰ ਪਸੰਦ ਵੀ ਆਊਗੀ ਤੇ ਤੁਹਾਡੇ ਕੋਲ ਇਹਦੇ ਤੋਂ ਜਰਸੀ ਨਸਲ ਵੀ ਤਿਆਰ ਹੋਊਗੀ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਤੇ ਤੁਸੀਂ ਇਹਨੂੰ ਆਪਦੀ ਤਸੱਲੀ ਕਰਕੇ ਖਰੀਦ ਲਿਓ। ਤਰਸੇਮ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤਰਸੇਮ ਬਾਈ, ਪਸ਼ੂ ਇਹ ਸਾਰੇ ਘਰ ਦੇ ਹੀ ਆਪਣੇ ਫਿਰ?
ਹਾਂਜੀ ਬਾਈ, ਘਰ ਦੇ ਹੀ।
ਜਰਸੀ ਦਾ ਹੀ ਸ਼ੌਂਕ ਆ ਫਿਰ ਘਰ 'ਚ ਸਾਰਾ?
ਬਸ ਜਰਸੀਆਂ ਦਾ ਹੀ ਸ਼ੌਂਕ ਆ ਬਾਈ।
ਠੀਕ ਹੈ।
ਸੋਹਣੀਆਂ ਲੱਗਦੀਆਂ ਤੇ ਚੱਲ ਵੀ।
ਅੱਛਾ, ਸੋਹਣੀਆਂ ਲੱਗਦੀਆਂ।
ਹਾਂ, ਤਾਂ
ਅੱਛਾ, ਇੱਕ ਚੀਜ਼ ਮੈਂ ਦੇਖ ਰਿਹਾ, ਮੈਨੂੰ ਇੱਕ ਗੱਲ ਦੱਸੀ ਵੀ ਜਿਵੇਂ ਠੰਡ ਪੈ ਕੇ ਹਟੀ, ਅੱਜ ਧੁੱਪ ਚੰਗੀ ਲੱਗੀ ਹੈ, ਇਹਨਾਂ ਪਸ਼ੂਆਂ ਨੂੰ ਨਵ੍ਹਾਏ ਨੂੰ ਕਿੰਨਾ ਚਿਰ ਹੋ ਗਿਆ ਤੈਨੂੰ?
ਹਾਂਜੀ। ਨਵਾਇਆਂ ਤਾਂ ਬਾਈ ਯਾਰ 5-6 ਮਹੀਨਿਆਂ ਵਾਂਗੂ ਗੱਲ ਸਮਝ ਲੈ, ਗਰਮੀਆਂ ਦੀਆਂ ਨਵਾਈਆਂ, ਨਹੀਂ ਨਵਾਈਆਂ।
ਇਹ
ਕੱਟੀਆਂ ਵੀ ਅੱਜ ਧੁੱਪੇ, ਅੱਗੇ ਤਾਂ ਅੰਦਰ ਰਹਿੰਦੀਆਂ ਉੱਥੇ।
ਲਿਬੜਦੀਆਂ ਹੀ ਨਹੀਂ ਫਿਰ ਵੈਸੇ ਨਹੀਂ ਲਿਬੜਦੀਆਂ?
ਨਹੀਂ, ਵੈਸੇ ਨਹੀਂ ਲਿਬੜਦੀਆਂ, ਉਹ ਸਾਫ ਸਫਾਈ ਰੱਖਦੇ ਨੇ ਉੱਥੇ ਅੰਦਰ ਫਿਰ।
ਠੀਕ ਹੈ, ਅੰਦਰੋਂ ਥਾਂ ਸੁੱਕਾ ਰੱਖਦੇ ਹੋ।
ਹਾਂ, ਸੁੱਕਾ।
ਤੇ ਵੈਸੇ ਮੇਰੇ ਖਿਆਲ 'ਚ ਜਰਸੀ ਵੀ ਸਾਹੀਵਾਲ ਵਾਂਗੂ ਲਿਬੜਦੀ ਵੀ ਘੱਟ ਹੀ ਹੋਊਗੀ ਨਸਲ।
ਹਾਂਜੀ, ਥੋੜੀ ਸਾਹੀਵਾਲ ਘੱਟ ਲਿਬੜਦੀ ਆ।
ਠੀਕ ਹੈ। ਅੱਛਾ ਬਾਈ, ਇਹ ਵਹਿੜ ਅੱਜ ਵੇਚਣ ਲੱਗੇ ਹੋ, ਇਹਦਾ ਸੂਆ ਕਿੰਨਾ?
ਇਹ ਪਹਿਲਾ ਸੂਆ ਬਾਈ।
ਦੰਦੋਂ ਕਿਵੇਂ ਇਹ ਤਰਸੇਮ?
ਇਹ ਦੋ ਦੰਦ ਆ ਬਾਈ।
ਦੋ ਦੰਦ। ਉਮਰ ਅੰਦਾਜ਼ਾ ਕਿੰਨੀ ਹੋ ਗਈ ਹੋਣੀ ਹੈ?
ਉਮਰ ਇਹ 24 ਮਹੀਨਿਆਂ ਦੀ ਹੋਊਗੀ।
24 ਮਹੀਨੇ ਉਮਰ ਹੈ।
ਹਾਂਜੀ।
ਠੀਕ ਹੈ। ਇਹ ਪਤਾ ਹੈ ਕਿਹੜੇ ਸਾਹਨ ਦੀ ਆਪ, ਕਿਹੜੇ ਬੁੱਲ ਦੀ ਹੈ?
ਇਹ 40 146 ਦੀ ਆ ਬਾਈ।
ਠੀਕ ਹੈ।
ਤੇ ਇਹਦੇ ਡਾਕਟਰ ਸੁਖਪਾਲ ਆਪਣੇ ਢੀਮਾਂ ਵਾਲੇ, ਉਹਨਾਂ ਨੇ ਸੈਕਸਡ ਸੀਮਨ ਲਾਇਆ ਇਹਦੇ।
ਉਹ ਤਾਂ ਸਟਰਾ ਆਪਣੇ ਕੋਲ ਹੈਗਾ ਹੀ ਹੈ।
ਉਹ ਆਪਣੇ ਕੋਲ ਸਟਰਾ ਹੈਗਾ।
ਦੋਸਤੋ, ਸੈਕਸਡ ਸੀਮਨ ਹੈ ਤੇ ਸਟਰਾ ਬਾਈ ਦੇ ਕੋਲ ਮੌਜੂਦ ਆ। ਡਾਕਟਰ ਸੁਖਪਾਲ ਢੀਮਾਂ ਵਾਲੀ ਤੋਂ ਬਹੁਤੇ ਵੀਰ ਜਾਣਦੇ ਹੋਣਗੇ ਜਿਹੜੇ ਮੇਰੀ ਵੀਡੀਓ ਦੇਖਦੇ ਆ। ਅੱਛਾ ਬਾਈ, ਇਹਦੀ ਮਾਂ ਆਪਣੇ ਕੋਲ ਹੈ?
ਹਾਂ ਬਾਈ, ਇਹਦੇ ਕੋਲ ਆਪਣੇ ਕੋਲ ਮਾਂ ਉਹ ਬੈਠੀ ਅਗਲੀ, ਉਹ ਬੈਠੀ।
ਇਹ ਦੋ ਅਗਲੀ ਹੈ ਜਿਹੜੀ?
ਹਾਂਜੀ, ਉਹ 25-26 ਲੀਟਰ ਦੁੱਧ ਦੇਈ ਜਾਂਦੀ ਆ ਉਹਨੂੰ ਵੀ। ਠਾ ਦੇ।
ਠੀਕ ਹੈ, ਉਹ ਜਿਹੜੀ ਵੀਰ ਠਾ ਰਿਹਾ ਹੁਣ। ਠੀਕ ਹੈ। ਇਹਨੂੰ ਬਾਈ ਕਿੰਨਾ ਚਿਰ ਹੋ ਗਿਆ ਸੂਈ ਨੂੰ ਗਾਂ ਨੂੰ?
ਇਹਨੂੰ ਹੋ ਗਿਆ ਜੀ 1.5 ਮਹੀਨਾ ਹੋ ਗਿਆ।
ਡੂਢ ਮਹੀਨਾ ਹੋ ਗਿਆ। 25-26 ਕਿਲੋ ਦੁੱਧ ਦਿੰਦੀ।
ਹਾਂਜੀ ਹਾਂਜੀ, ਰਾਮ।
ਉਹ ਪਤਾ ਕਿਹੜੇ ਬੁੱਲ ਦੀ ਹੈ?
ਉਹ ਨਹੀਂ ਪਤਾ, ਉਹ ਤਾਂ ਬਾਈ ਛੇਵੇਂ ਸੂਏ ਹੋ ਗਈ ਨਾਲੇ।
ਅੱਛਾ, ਉਹਦਾ ਨਹੀਂ ਪਤਾ।
ਹਾਂ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰੱਖਦੇ ਹੋ ਬਾਈ ਤੁਸੀਂ?
ਇਹਦਾ ਬਾਈ ਆਪਾਂ ਇੱਕ ਵੀਹ ਮੰਗਦੇ।
1,20,000।
ਹਾਂਜੀ ਹਾਂਜੀ, ਠੀਕ ਹੈ।
ਤੋਰ ਦਈਏ ਇਹਨੂੰ ਆਪਾਂ, ਸਿੱਕਾ ਜਿਹਾ ਪਾ ਲਓ ਜੇਬ 'ਚ ਤੇ ਇਹਨੂੰ ਤੋਰਿਓ। ਦੋਸਤੋ, ਸਟਰਾ ਤੁਹਾਨੂੰ ਮਿਲ ਜੂਗਾ, ਤੁਸੀਂ ਲਿਜਾ ਸਕਦੇ ਹੋ ਨਾਲ।
ਸੀਲ ਸੂਲ ਬਹੁਤ ਆ ਬਾਈ।
ਠੀਕ ਹੈ, 40 ਇੱਕ 46 ਦੀ ਆਪ ਹੈ।
ਐ ਪਾਲੀ ਐ ਜਵਾਕਾਂ ਵਾਂਗੂ ਪਾਲੀ ਆਈ ਵਧੀਆ।
ਅੱਛਾ, ਤੋ 2 ਸਾਲ ਉਮਰ ਹੈ ਦੋਸਤੋ, ਤੇ ਮੋਹ ਬਾਈ ਦਾ ਇਹਦੇ ਨਾਲ ਬੱਚਿਆਂ ਵਾਲਾ ਹੀ ਹੈ।
ਹਾਂ, ਜਿਵੇਂ ਮਰਜੀ।
ਸਾਰੇ ਪਸ਼ੂਆਂ ਦੀ ਸੰਭਾਲ ਚੰਗੀ ਹੈ।
ਅੱਜ ਕਰਮ ਵਾਲੀ ਚ ਕੋਈ ਫਾਲਟ ਨਹੀਂ ਗਾ।
ਸਹੀ ਹੈ। ਸੋ ਬਹੁਤ ਸੋਹਣੀ ਵੱਛੀ ਦੋਸਤੋ, ਜਿਹਨੂੰ ਪਸੰਦ ਆਵੇ। ਹਵਾਨਾ ਬੜਾ ਕਮਾਲ ਦਾ, ਫਿਕਸ ਜਿਹਾ ਹਵਾਨਾ। ਤੁਸੀਂ ਇਹਦਾ ਬਾਡੀ weight ਜਿਹੜਾ ਵੀਡੀਓ 'ਚੋਂ ਜੱਜਮੈਂਟ ਕਰ ਲਓ। ਇਹਦੀ ਮਾਂ ਤੁਹਾਨੂੰ ਇੱਕ ਵਾਰ ਦਿਖਾਊਂਗਾ ਜ਼ਰੂਰ, ਕਿਉਂਕਿ 25-26 ਕਿਲੋ ਦੁੱਧ ਇਹਦੀ ਮਾਂ ਥੱਲੇ ਹੈਗਾ। ਸੋ ਇਹ ਪਹਿਲਣ ਵਹਿੜ ਆ ਦੋਸਤੋ, ਦੋ ਦੰਦ, ਬੜਾ ਸੋਹਣਾ ਤੇ ਫਿਕਸ ਹਵਾਨਾ। ਥੋੜਾ ਹੋਰ ਅੱਗੇ ਨੂੰ ਜਾਣ ਦੇ ਬਾਈ, ਇਧਰੋਂ ਸੂਰਜ ਪੈਂਦਾ। ਥਣ ਹੱਥੀ ਚਵਾਈ ਵਾਲਾ ਕੱਢੂਗੀ ਦੋਸਤੋ, ਬਾਕੀ ਭਲੂਣ ਚ ਥਣ ਹਜੇ, ਜਦੋਂ ਕੋਲ ਆ ਕੇ ਦੇਖੋਗੇ ਤੁਸੀਂ, ਪਾਸ ਕਰੋਗੇ, ਤੁਹਾਨੂੰ ਕਲੀਅਰ ਹੋ ਜਾਊਗਾ।
ਹਜੇ 12 ਤਰੀਕ ਤੱਕ 9 ਮਹੀਨੇ ਹੋਣਗੇ।
12 ਨੂੰ, ਠੀਕ, 12 ਤਰੀਕ ਨੂੰ 9 ਮਹੀਨੇ ਪੂਰੇ ਹੋਣੇ ਆ ਦੋਸਤੋ।
ਹਾਂਜੀ, 9 ਮਹੀਨੇ ਹੋਣੇ ਆ।
ਦੋਸਤੋ ਬਰੀਡ ਵਾਈਜ਼ ਵੀ ਚੰਗੀ ਹੈ, ਰਿਕਾਰਡ ਵਾਈਜ਼ ਵੀ ਚੰਗੀ ਹੈ। ਬਾਕੀ ਮਾਂ ਇਹਦੀ ਬਾਈ ਦੇ ਕੋਲ ਖੜੀ ਹੈ, ਬੜਾ ਸੋਹਣਾ ਹਵਾਨਾ ਜਦੋਂ ਉੱਠੀ ਹੈ ਵੈੜ, ਤੁਸੀਂ ਉਹਦਾ ਦੇਖਿਆ ਹੋਣਾ। ਉੱਤੋਂ ਬਿਲਕੁਲ ਸਟਰੇਟ ਹੈ, ਸਿੱਧੀ ਹੈ, ਤੇ 1,20,000 ਰੇਟ ਹੈ, ਪਰ ਇਹਦੇ ਚੋਂ ਮਾਨਤਾਨ ਹੋਊਗਾ, ਇਹ ਰੇਟ ਫਿਕਸ ਨਹੀਂ ਹੈ। ਜਿਹੜਾ ਭਰਾ ਖਰੀਦਣਾ ਚਾਹੁੰਦਾ ਆ ਕੇ ਦੇਖੋ, ਜੱਚਦੇ ਪੈਸੇ ਲਾਇਓ, ਤੁਹਾਨੂੰ ਸੌਦਾ ਜ਼ਰੂਰ ਹੋ ਜਾਊਗਾ ਤੁਹਾਡਾ। ਲਿਆ ਬਾਈ। ਸੋ ਚੰਗੇ ਢਾਂਚੇ ਦੀ ਇੱਕ ਸੋਹਣੀ ਜਰਸੀ ਤੁਹਾਨੂੰ ਦਿਖਾ ਰਿਹਾ, ਤੇ ਜਿਹਨੂੰ ਜੱਚਦੀ ਉਹ ਵੀਰ ਕਾਲ ਕਰ ਸਕਦਾ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ।
ਸੀਲ ਸਰੀਰ ਬਹੁਤ ਆ ਬਾਈ, ਜਿਵੇਂ ਮਰਜੀ ਬਹਿ ਜਾਓ ਥੱਲੇ, ਐ ਜਿਵੇਂ ਮਰਜੀ ਬੈਠੇ ਰਹੋ।
ਮੋਹ ਪਿਆਰ ਨਾਲ ਪਾਲੀ ਹੋਈ ਵੈੜ। ਠੀਕ ਹੈ, ਸਹੀ ਹੈ ਬਾਈ। ਚੱਲ ਲੈ ਚੱਲੀ ਬਾਈ ਉਧਰ। ਸੋ ਦੋਸਤੋ ਜਿਵੇਂ ਮਰਜ਼ੀ ਬੈਠ ਕੇ ਪਲੋਸੀ ਜਾਓ, ਘਰ ਦੇ ਪਾਲੇ ਪਸ਼ੂ ਦਾ ਫਰਕ ਰਹਿੰਦਾ ਹੈ।
ਦੂਜੇ ਪਸ਼ੂ ਵੀ ਦੋਵੇਂ ਪਾਸੇ ਬਹਿ ਕੇ ਚੋਨੇ ਸਾਰੇ ਇੰਨੇ ਸੀ।
ਅੱਛਾ, ਚੁਆਈ ਵਾਲੀ ਮਸ਼ੀਨ ਤਾਂ ਨਹੀਂ ਲਾਈ ਆਪਾਂ?
ਹਾਂਜੀ, ਨਹੀਂ, ਦੋਵੇਂ ਪਾਸੇ ਬਹਿ ਕੇ ਚੋ ਲੈਂਦੇ ਬਾਈ।
ਠੀਕ ਹੈ। ਸੋ ਹੱਥੀਂ ਮਿਲਕਿੰਗ ਹੀ ਹੁੰਦੀ ਹੈ ਦੋਸਤੋ ਇਹ, ਜਿੰਨੇ ਕੁ ਪਸ਼ੂ ਬਾਈ ਕੋਲ ਹੈ ਇਹਨਾਂ ਤੇ ਕੋਈ ਮਸ਼ੀਨ ਵਗੈਰਾ ਨਹੀਂ ਬਾਈ ਯੂਜ਼ ਕਰ ਰਿਹਾ। ਸੋ ਇਹ ਵੈੜ ਫੋਰ ਸੇਲ ਹੈ, ਤੇ ਇਹ ਆਪ 40 1 46 ਬੁੱਲ ਦੀ ਹੈ। ਤੇ ਇਹਦੀ ਜੇ ਆਪਾਂ ਮਾਂ ਦੀ ਗੱਲ ਕਰਦੇ ਹਾਂ ਤਾਂ ਸਾਹਮਣੇ ਤੁਸੀਂ ਵੈੜ ਦੇਖ ਸਕਦੇ ਹੋ, ਜਿਹੜੀ ਇਸ ਗਾਂ ਵੱਛੀ ਦੀ ਜਿਹੜੀ ਮਾਂ ਹੈ।
ਹਾਂ,
ਮਾੜਾ ਤੋਰੀ ਬਈ ਇਹਨੂੰ ਵੀ। 25-26 ਕਿਲੋ ਦੁੱਧ ਦੇ ਰਹੀ ਹੈ।
ਆ ਵੀ ਇਹਦੀ ਧੀ ਹੈ, ਆ ਵੀ ਇਹਦੀ ਧੀ ਹੈ।
ਅੱਛਾ,
ਇਹ ਟੈਂਸ਼ਨ ਦੀ ਹੈ।
ਅੱਛਾ, ਇਹ ਟਾਈਸਨ ਦੀ ਹੈ।
ਹਾਂ, ਟੈਂਸ਼ਨ ਦੀ ਹੈ।
ਠੀਕ ਹੈ। ਸੋ ਦੋਸਤੋ ਇਸੇ ਗਾਂ ਦੀਆਂ ਅੱਗੇ ਇਹ ਬਾਈ ਬਰੀਡ ਜਿਹੜੀ ਉਹ ਸੰਭਾਲ ਰਿਹਾ। ਵੈੜ ਜਿਹੜੀ ਤੋਰੀ ਆ ਉਹ ਵੀ ਇਸ ਗਾਂ ਦੀ ਹੈ, ਤੇ ਜਿਹੜੀ ਹੁਣ ਉੱਠੀ ਹੈ ਇਹ ਵੀ ਇਸ ਗਾਂ ਦੀ ਵੱਛੀ ਹੈ।
ਐਤਕੀ ਬੱਚਾ ਦੇਗੀ।
ਅੱਛਾ, ਐਤਕੀ ਨੇ ਵੱਛਾ ਦਿੱਤਾ।
ਹਾਂਜੀ।
ਠੀਕ ਹੈ। ਸੋ ਛੇਵਾਂ ਸੂਆ ਹੋ ਗਈ ਦੋਸਤੋ। ਲਹਿਰਾਂ ਬਹਿਰਾਂ ਇੱਕ ਪਸ਼ੂ ਲਾ ਦਿੰਦਾ ਜੇ ਕੋਈ ਚੰਗਾ ਚੱਲ ਪਏ ਤਾਂ। ਬਾ ਮੋੜ ਲਿਆ ਬਾਈ, ਲਿਆ। ਇਹ ਤਾਂ ਵੈਸੇ ਹੀ ਦਿਖਾਈ ਹੈ ਦੋਸਤੋ ਤੁਹਾਨੂੰ, ਮੇਨ ਤਾਂ ਜਿਹੜੀ ਵੀਡੀਓ ਬਣਨੀ ਸੀ ਉਸੇ ਗਾਂ ਦੀ ਸੀਗੀ, ਉਸੇ ਵੈੜ ਦੀ ਸੀ।
ਨਹੀਂ ਨਹੀਂ, ਬੱਚੀ ਆ ਉਹ।
ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।